ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਬਣਾਉਣ ਲੱਗੇ ਹਾਂ ਜੀ ਅਸੀਂ ਪਿਆਜ਼ ਦਾ ਲੱਛਾ ਪਰਾਠਾ। ਉਹਦੇ ਲਈ ਤੁਸੀਂ ਦੇਖ ਸਕਦੇ ਆ ਪਿਆਜ਼ ਜਿਹੜੇ ਇਸ ਤਰ੍ਹਾਂ ਆਪਾਂ ਪਤਲੇ ਪਤਲੇ ਜਿਹੜੇ ਕੱਟਣੇ ਆ, ਲੰਬੇ ਸਾਈਜ਼ ਦੇ ਤੇ ਪਤਲੇ ਇਸ ਤਰ੍ਹਾਂ ਕੱਟ ਲੈਣੇ ਆ। ਇਹ ਮੈਂ ਇੱਕ ਪਿਆਜ਼ ਜਿਹੜਾ ਵੱਡਾ ਉਹ ਹੀ ਕੱਟਿਆ ਆ ਤੇ ਇਹਦੇ ਵਿੱਚ ਆਪਾਂ ਜਿਹੜਾ ਮਟੀਰੀਅਲ ਮਿਕਸ ਕਰਨਾ ਆ ਉਹ ਵੀ ਆਪਾਂ ਕੱਟ ਲਿਆ ਆ। ਧਨੀਆ ਥੋੜਾ ਜ਼ਿਆਦਾ ਪਾਵਾਂਗੇ, ਨਾਲ ਹੀ ਥੋੜੇ ਪੱਤੇ ਜਿਹੜੇ ਪੁਦੀਨੇ ਦੇ ਤੇ ਥੋੜੀ ਜਿਹੀ ਹਰੀ ਮਿਰਚ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿਹੜੀ ਪਾ ਲਓ। ਪਰਾਠੇ ਬਹੁਤ ਤਰ੍ਹਾਂ ਬਣਦੇ ਆ, ਆਪਾਂ ਅੱਜ ਥੋੜਾ ਜਿਹਾ ਵੱਖਰੇ ਤਰੀਕੇ ਨਾਲ ਬਣਾਉਣ ਲੱਗੇ ਆ। ਲੱਛਾ ਪਰਾਠਾ ਬਣਾਵਾਂਗੇ, ਬਹੁਤ ਸਵਾਦ ਬਣਦਾ ਤੇ ਜਲਦੀ ਬਣ ਜਾਣਾ ਥੋੜੇ ਟਾਈਮ 'ਚ। ਐਡ ਕਰਾਂਗੇ ਨਾਲ ਹੀ ਜੀ ਨਮਕ, ਥੋੜਾ ਜਿਹਾ ਜੀਰਾ ਧਨੀਆ, ਇਹ ਲਈ ਆ ਜੀ ਥੋੜੀ ਜਿਹੀ ਸੁੱਕੀ ਮੇਥੀ ਤੇ ਨਾਲ ਹੀ ਥੋੜੀ ਜਿਹੀ ਲਈ ਆਪਾਂ ਅਜਵਾਇਣ ਤੇ ਥੋੜੀ ਜਿਹੀ ਪਾ ਦਾਂਗੇ ਜੀ ਚਿੱਲੀ ਫਲੇਕਸ ਤੇ ਥੋੜੇ ਜਿਹੇ ਆਪਾਂ ਇਹਦੇ ਵਿੱਚ ਐਡ ਕਰਨੀ ਆ। ਤੇ ਇਹ ਮਟੀਰੀਅਲ ਹੁਣ ਕਰ ਲਵਾਂਗੇ ਜੀ ਮਿਕਸ ਚੰਗੀ ਤਰ੍ਹਾਂ। ਮਸਾਲਾ ਹੋ ਗਿਆ ਤਿਆਰ ਤੇ ਹੁਣ ਬਣਾਉਂਦੇ ਹਾਂ ਜੀ ਆਪਾਂ ਪਿਆਜ਼ ਦਾ ਲੱਛਾ ਪਰਾਠਾ। ਹਾਂਜੀ, ਮਟੀਰੀਅਲ ਕਰ ਲਿਆ ਸੀ ਰੈਡੀ ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਜੀ ਲੱਛਾ ਪਰਾਠਾ। ਸਾਈਜ਼ ਤੁਸੀਂ ਆਪਣੇ ਅਕੋਰਡਿੰਗ ਜਿੱਦਾਂ ਤੁਹਾਨੂੰ ਈਜ਼ੀ ਲੱਗਦਾ ਉੱਦਾਂ ਬਣਾ ਲਓ। ਆਪਾਂ ਸੇਮ ਦੋ ਪੇੜੇ ਜਿਹੜੇ ਕਰ ਲੈਣੇ ਆ। ਪਰਾਠੇ ਬਹੁਤ ਤਰ੍ਹਾਂ ਬਣਦੇ ਆ ਅਲੱਗ-ਅਲੱਗ ਤਰੀਕੇ ਦੇ ਨਾਲ। ਆਪਾਂ ਵੀ ਬਹੁਤ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀਆਂ ਆ ਪਰਾਠਿਆਂ ਦੀਆਂ ਤੇ ਇਹ ਕੁਝ ਵੱਖਰਾ ਟਰਾਈ ਕੀਤਾ ਸੀਗਾ ਤੇ ਆਪਾਂ ਕਿਹਾ ਜੀ ਤੁਹਾਡੇ ਨਾਲ ਵੀ ਸ਼ੇਅਰ ਕੀਤਾ ਜਾਵੇ। ਸਾਰੇ ਜਣੇ ਕਮੈਂਟ ਕਰਿਓ, ਦੱਸਿਓ ਕਿਹੜਾ ਪਰਾਠਾ ਜ਼ਿਆਦਾ ਪਸੰਦ ਹੈ ਤੁਹਾਨੂੰ। ਵੈਸੇ ਜ਼ਿਆਦਾ ਆਲੂ ਦੇ ਪਰਾਠੇ ਜਿਹੜੇ ਘਰ ਵਿੱਚ ਬਣਦੇ ਆ ਤਕਰੀਬਨ, ਤੇ ਆਪਾਂ ਅੱਜ ਲੱਗੇ ਆ ਜੀ ਪਿਆਜ਼ ਦਾ ਪਰਾਠਾ ਬਣਾਉਣ। ਇਸ ਤਰ੍ਹਾਂ ਆਪਾਂ ਦੋਨੇ ਜਿਹੜੀਆਂ ਬੇਲਾਂ ਕਰ ਲਈਆਂ ਤਿਆਰ ਤੇ ਹੁਣ ਆਪਾਂ ਇਹਨਾਂ ਨੂੰ ਬੇਲ ਲਵਾਂਗੇ ਦੋਨਾਂ ਰੋਟੀਆਂ ਨੂੰ। ਰੋਟੀ ਦੇ ਅਕੋਰਡਿੰਗ ਤੁਸੀਂ ਸਾਈਜ਼ ਕਰ ਲਓ, ਛੋਟਾ ਵੱਡਾ ਜਿੱਦਾਂ ਵੀ ਤੁਹਾਨੂੰ ਪਸੰਦ ਆ ਉਨਾ ਤੁਸੀਂ ਬੇਲ ਲਓ। ਇਹ ਆਪਾਂ ਇੱਕ ਬੇਲ ਲਈ ਆ ਤੇ ਇਹਨੂੰ ਆਪਾਂ ਸਾਈਡ ਤੇ ਕਰ ਲੈਂਦੇ ਆ ਤੇ ਨਾਲ ਹੀ ਆਪਾਂ ਜਿਹੜੀ ਦੂਸਰੀ ਆ ਉਹ ਵੀ ਰੈਡੀ ਕਰ ਲੈਣੀ ਆ।
ਕਈ ਆਪਾਂ ਸਿੰਗਲ ਵਿੱਚ ਹੀ ਸਟਫਿੰਗ ਕਰਕੇ ਬਣਾ ਲੈਂਦੇ ਆ, ਕਈ ਵਾਰ ਆਪਾਂ ਡਬਲ ਰੋਟੀ ਦੀ ਵੀ ਬਣਾ ਲੈਂਦੇ ਆ। ਬਣਾਵਾਂਗੇ ਇਹ ਵੀ ਡਬਲ ਰੋਟੀ ਦੀ, ਪਰ ਇਹ ਆਪਾਂ ਥੋੜਾ ਜਿਹਾ ਕਟਿੰਗ ਕਰ ਲੈਣਾ ਹੈ। ਤੁਹਾਡੇ ਸਾਹਮਣੇ ਆਪਾਂ ਕਰਦੇ ਜਾਣਾ, ਵੀਡੀਓ ਪੂਰੀ ਦੇਖਿਓ ਤਾਂ ਕਿ ਤੁਸੀਂ ਵੀ ਇਹ ਟਰਾਈ ਕਰ ਸਕੋ, ਘਰ ਵਿੱਚ ਬਣਾ ਸਕੋ। ਤੇ ਨਾਲ ਹੀ ਥੋੜਾ ਜਿਹਾ ਲਗਾਵਾਂਗੇ ਜੀ ਤੇਲ, ਜਿਹੜਾ ਵੀ ਤੁਸੀਂ ਯੂਜ਼ ਕਰਨਾ ਪਰੌਂਠੇ ਵਿੱਚ ਉਹ ਤੁਸੀਂ ਲਗਾ ਲਓ। ਤੇ ਹੁਣ ਪਾ ਦੇਵਾਂਗੇ ਜੀ ਮਟੀਰੀਅਲ। ਸਾਰੀ ਰੋਟੀ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਰੀ ਸਾਈਡ ਤੇ ਪਾ ਲੈਣਾ ਹੈ। ਪਾ ਕੇ ਤੇ ਨਾਲ ਹੀ ਦੂਸਰੀ ਰੋਟੀ ਨੂੰ ਆਪਾਂ ਇਹਦੇ ਉੱਪਰ ਕਰ ਦੇਣਾ। ਇਸ ਤਰ੍ਹਾਂ ਕਰਨ ਤੋਂ ਬਾਅਦ ਇਹਨੂੰ ਥੋੜਾ ਥੋੜਾ ਸਾਈਡਾਂ ਤੋਂ ਪ੍ਰੈਸ ਕਰ ਲਓ। ਇੱਕ ਪਰਾਠਾ ਇਦਾਂ ਵੀ ਬਣ ਜਾਂਦਾ ਜੀ। ਹੁਣ ਆਪਾਂ ਇਹਨੂੰ ਇਦਾਂ ਹੀ ਸੇਕਣਾ ਹੋਵੇ ਤੇ ਆਪਾਂ ਸੇਕ ਸਕਦੇ ਹਾਂ, ਪਰ ਆਪਾਂ ਇਦਾਂ ਨਹੀਂ ਬਣਾਵਾਂਗੇ। ਥੋੜਾ ਜਿਹਾ ਇਹਨੂੰ ਆਪਾਂ ਹੋਰ ਸਟਾਈਲ ਜਿਹੜਾ ਇਹਦੇ ਵਿੱਚ ਕਰਾਂਗੇ। ਚੰਗੀ ਤਰ੍ਹਾਂ ਸਾਰੀ ਸਾਈਡ ਤੋਂ ਕਰਕੇ ਹੁਣ ਆਪਾਂ ਇਹਨੂੰ ਕੱਟ ਕਰ ਲੈਣਾ। ਥੋੜਾ ਜਿਹਾ ਆਟਾ ਲਗਾ ਲਓ ਜੇ ਤੁਹਾਨੂੰ ਲੱਗਦਾ ਕਿ ਪਿਆਜ਼ ਇਸ ਤਰ੍ਹਾਂ ਬਾਹਰ ਆਉਂਦੇ ਆ, ਥੋੜਾ ਥੋੜਾ ਆਟਾ ਡਰਾਈ ਜਿਹੜਾ ਲਗਾ ਕੇ ਇਸ ਤਰ੍ਹਾਂ ਕਰ ਲੈਣਾ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਸਾਰੇ ਜਿਹੜੇ ਪੀਸ ਆ ਉਹਨਾਂ ਨੂੰ ਕੱਟ ਕਰਾਂਗੇ। ਇਸ ਤਰ੍ਹਾਂ ਇੱਕ ਪਰਾਠਾ ਆ ਤੇ ਪਰ ਆਪਾਂ ਇਹਦੇ ਦੋ ਪਰਾਠੇ ਬਣਾ ਲੈਣੇ ਆ। ਉਹ ਤੁਸੀਂ ਸਾਈਜ਼ ਦੇਖ ਸਕਦੇ ਆ ਕਿ ਤੁਸੀਂ ਵੱਡਾ ਛੋਟਾ ਜਿੰਨਾ ਵੀ ਬਣਾਉਣਾ ਹੈ। ਇਸ ਤਰ੍ਹਾਂ ਕੱਟ ਕਰਨ ਤੋਂ ਬਾਅਦ ਆਪਾਂ ਇਹਨੂੰ ਇਸ ਤਰ੍ਹਾਂ ਰੋਲ ਕਰਨਾ ਆ ਇਕੱਲੇ ਇਕੱਲੇ ਨੂੰ। ਜਿੰਨਾ ਵੀ ਸਾਈਜ਼ ਕਰਨਾ ਆ ਉਹਦੇ ਅਕੋਰਡਿੰਗ ਜਿਹੜੇ ਰੋਲ ਆ ਇਸ ਤਰ੍ਹਾਂ ਆਪਾਂ ਐਡ ਕਰ ਲੈਣਾ ਵਿੱਚ ਹੋਰ। ਹੁਣ ਇਹ 6 ਬਣਾਏ ਸੀਗੇ ਤੇ ਮੈਂ ਤਿੰਨ ਤਿੰਨ ਦਾ ਜਿਹੜਾ ਇੱਕ ਪੇੜਾ ਕਰ ਲੈਣਾ ਹੈ। ਇਸ ਤਰ੍ਹਾਂ ਇੱਕ ਰੋਲ ਜਿਹੜਾ ਤੁਸੀਂ ਦੇਖ ਸਕਦੇ ਆ ਤਿਆਰ ਹੋ ਗਿਆ। ਥੋੜਾ ਜਿਹਾ ਇਹਨੂੰ ਪ੍ਰੈਸ ਕਰ ਲਵਾਂਗੇ ਤੇ ਆਪਾਂ ਸੁੱਕਾ ਆਟਾ ਲਗਾ ਕੇ ਆਪਾਂ ਇਹਨੂੰ ਈਜ਼ੀ ਜਿਹੜਾ ਵੇਲ ਲੈਣਾ ਹੈ। ਤੇ ਇਸੇ ਤਰ੍ਹਾਂ ਹੀ ਆਪਾਂ ਦੂਸਰਾ ਵੀ ਪਰਾਠਾ ਉਹਨੂੰ ਵੀ ਆਪਾਂ ਰੋਲ ਕਰ ਲੈਣਾ। ਹੁਣ ਇਹਨੂੰ ਦੋਨੋਂ ਸਾਈਡ ਤੇ ਸੁੱਕਾ ਆਟਾ ਲਗਾ ਕੇ ਆਪਾਂ ਇਹਨੂੰ ਹੌਲੀ ਹੌਲੀ ਵੇਲਣਾ ਹੈ। ਤੇ ਕੋਸ਼ਿਸ਼ ਕਰੋ ਇਸ ਤਰ੍ਹਾਂ ਨਾਲ ਨਾਲ ਹੱਥਾਂ ਦੇ ਨਾਲ ਸੈੱਟ ਕਰ ਲਓ, ਪਿਆਜ਼ ਬਾਹਰ ਨਹੀਂ ਨਿਕਲਣੇ। ਬਸ ਹੌਲੀ ਹੌਲੀ ਆਪਾਂ ਇਹਨੂੰ ਇਸ ਤਰ੍ਹਾਂ ਪ੍ਰੈਸ ਕਰਦੇ ਹੋਏ ਦੋਨੋਂ ਸਾਈਡ ਤੋਂ ਆਪਾਂ ਜਿਹੜਾ ਵੇਲ ਲੈਣਾ।
ਦੋਨੋਂ ਸਾਈਡ ਤੇ ਆਪਾਂ ਇਹਨੂੰ ਇਸ ਤਰ੍ਹਾਂ ਹੁਣ ਪਰਾਠਾ ਜਿਹੜਾ ਆਪਾਂ ਪਾ ਦਿੱਤਾ ਆ ਤੇ ਹੌਲੀ ਹੌਲੀ ਆਪਾਂ ਇਹਨੂੰ ਸੇਕ ਲਗਾ ਲੈਣਾ। ਫਲੇਮ ਜਿਹੜਾ ਉਹ ਲੋ ਆ ਤੇ ਬਹੁਤ ਵਧੀਆ ਇਹਦਾ ਟੇਸਟ ਆਉਂਦਾ ਆ, ਦੇਖਣ ਨੂੰ ਬਹੁਤ ਵਧੀਆ ਲੱਗਦਾ। ਜਦੋਂ ਥੋੜਾ ਸੇਕ ਲੱਗ ਗਿਆ ਤਾਂ ਆਪਾਂ ਦੂਸਰੀ ਸਾਈਡ ਵੀ ਇਹਨੂੰ ਥੋੜਾ ਥੋੜਾ ਤੇਲ ਲਗਾਵਾਂਗੇ, ਤਾਂ ਇਸੇ ਤਰ੍ਹਾਂ ਦੋਨੋਂ ਸਾਈਡ ਤੋਂ ਆਪਾਂ ਇਹਨੂੰ ਸੇਕ ਲੈਣਾ ਹੈ। ਗੈਸ ਦਾ ਫਲੇਮ ਜਿਹੜਾ ਆ ਉਹ ਆਪਾਂ ਮੀਡੀਅਮ ਤੇ ਰੱਖਣਾ, ਜ਼ਿਆਦਾ ਹਾਈ ਨਹੀਂ ਕਰਨਾ, ਤਾਂ ਕਿ ਚੰਗੀ ਤਰ੍ਹਾਂ ਜਿਹੜੇ ਪਿਆਜ਼ ਆ ਉਹਨਾਂ ਨੂੰ ਵੀ ਸੇਕ ਲੱਗ ਜਾਵੇ ਤੇ ਪਰਾਠਾ ਜਿਹੜਾ ਆਪਣਾ ਉਹ ਕਰੰਚੀ ਬਣੇ। ਤੁਸੀਂ ਜਿਹੜਾ ਵੀ ਘੇ ਜਾਂ ਤੇਲ ਕੁਝ ਵੀ ਯੂਜ਼ ਕਰਦੇ ਆ, ਕਈ ਦੇਸੀ ਘੇ ਯੂਜ਼ ਕਰਦੇ ਆ, ਉਹਦੇ ਵਿੱਚ ਬਣਾ ਲਓ ਤੇ ਬਹੁਤ ਵਧੀਆ ਪਰਾਠਾ ਇਹ ਬਣ ਕੇ ਤਿਆਰ ਹੁੰਦਾ ਆ। ਤੇ ਫਿਰ ਟੇਸਟ ਕਰੋ ਜਿੱਦਾਂ ਵੀ ਤੁਹਾਨੂੰ ਪਸੰਦ ਆ, ਅਚਾਰ ਨਾਲ, ਦਹੀਂ ਨਾਲ, ਜਿੱਦਾਂ ਵੀ ਤੁਸੀਂ ਖਾਣਾ ਪਸੰਦ ਕਰਦੇ ਆ ਉੱਦਾਂ ਕਰ ਸਕਦੇ ਹੋ। ਲਓ ਜੀ, ਬਣ ਕੇ ਰੈਡੀ ਆ ਅੱਜ ਦਾ ਪਿਆਜ਼ ਦਾ ਲੱਛਾ ਪਰਾਠਾ। ਹਾਂਜੀ, ਇਸ ਦੇ ਨਾਲ ਹੀ ਬਣਾ ਕੇ ਤਿਆਰ ਕਰ ਲਿਆ ਜੀ ਆਪਾਂ ਪਿਆਜ਼ ਦਾ ਲੱਛਾ ਪਰਾਠਾ। ਥੋੜੇ ਟਾਈਮ ਵਿੱਚ ਹੀ ਬਣ ਜਾਂਦਾ ਹੈ ਤੇ ਇੱਕ ਵੱਖਰਾ ਟੇਸਟ ਜਿਹੜਾ ਬਣਦਾ ਹੈ। ਤੁਸੀਂ ਵੀ ਟਰਾਈ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਇਹ ਤੁਹਾਡੇ ਤੇ ਆ ਕਿ ਤੁਸੀਂ ਜਿਹੜੀ ਵੀ ਚੀਜ਼ ਨਾਲ ਟੇਸਟ ਕਰਨਾ ਚਾਹੁੰਦੇ, ਦਹੀਂ ਨਾਲ, ਅਚਾਰ ਨਾਲ, ਮੱਖਣ ਨਾਲ, ਜਾਂ ਕੋਈ ਚਾਹ ਨਾਲ ਪਸੰਦ ਕਰਦਾ ਤੇ ਚਾਹ ਨਾਲ ਖਾ ਲਓ। ਬਹੁਤ ਵਧੀਆ ਬਣਦਾ, ਬਹੁਤ ਟੇਸਟੀ ਲੱਗਦਾ ਹੈ। ਤੇ ਸਾਰੇ ਜਣੇ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਜਲਦੀ ਮਿਲਦੇ ਆਪਾਂ ਨੈਕਸਟ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਟੇਕ ਕੇਅਰ।